ਇਹਨੂੰ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਕਈ ਵਾਰੀ ਚੱਕਿਆ ਸੀ, ਪ੍ਰਸ਼ਾਸਨ ਦੇ ਨਾਲ ਵੀ ਚੱਕਿਆ, ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੀ ਕੰਨ 'ਚ ਜੂੰ ਤੱਕ ਨਹੀਂ ਸਰਕੀ। ਨਾ ਪ੍ਰਸ਼ਾਸਨ ਨੂੰ ਪਰਵਾਹ, ਨਾ ਪੁਲਿਸ ਕੁਝ ਕਰ ਰਹੀ, ਤੇ ਮੁੱਖ ਮੰਤਰੀ ਨੂੰ ਤਾਂ ਇਕੱਲੇ ਪੰਜਾਬ ਵਾਸਤੇ ਸਮਾਂ ਕੀ ਹੈ, ਵੋਟਾਂ ਵੇਲੇ ਦਰਸ਼ਨ ਦਿੰਦੇ ਨੇ, ਅੱਗੇ ਪਿੱਛੇ ਤਾਂ ਦਿਸਦੇ ਹੀ ਨਹੀਂ ਹੈਗੇ। ਅੱਜ ਮੈਂ ਸਮੂਹ ਸੰਸਥਾਵਾਂ ਜਿਨ੍ਹਾਂ ਨੇ 15 ਅਗਸਤ ਦਾ ਬੰਦ ਬਠਿੰਡੇ ਸ਼ਹਿਰ 'ਚ ਕੀਤਾ ਹੈ ਇਸ ਪਾਰਕਿੰਗ ਦੀ ਗੁੰਡਾਗਰਦੀ ਦੇ ਖਿਲਾਫ, ਇਹਨਾਂ ਦੇ ਨਾਲ 100% ਡਟ ਕੇ ਮੈਂ ਵੀ ਖੜੀ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਮੈਂ ਕਹਿੰਦੀ ਹਾਂ, ਕਿਉਂਕਿ ਇਹੋ ਜਿਹੀ ਗੁੰਡਾਗਰਦੀ ਕਰਕੇ ਜਿੱਥੇ ਬਠਿੰਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ ਹੈ, ਦੁਕਾਨਦਾਰੀ ਦਾ ਅੱਗੇ ਹੀ ਹਾਲ ਮੰਦਾ ਸੀ, ਹੁਣ ਜੇ ਕੋਈ ਗ੍ਰਾਹਕ ਆਂਦਾ ਹੈ, ਮਿੰਟ 'ਚ ਉਹਨਾਂ ਦੀ ਗੱਡੀ ਨੂੰ, ਟਾਇਰ ਨੂੰ, ਗੱਡੀ ਨੂੰ ਟੋ ਕਰਕੇ ਲੈ ਜਾਣਾ, ਟਾਇਰ ਲੌਕ ਕਰ ਦਿੰਦੇ ਨੇ, ਜਿਹਦੇ ਕਰਕੇ ਗ੍ਰਾਹਕਾਂ ਤੇ ਦੁਕਾਨਦਾਰਾਂ ਦੇ ਵਿੱਚ ਵੀ ਹੁਣ ਤਣਾਅ ਪੈਦਾ ਹੋ ਰਿਹਾ ਹੈ। ਲੇਕਿਨ ਬਠਿੰਡੇ ਦੀ ਇਕਨੋਮੀ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹਦੇ ਖਿਲਾਫ ਆਪਾਂ ਸਾਰਿਆਂ ਨੂੰ ਆਵਾਜ਼ ਚੱਕਣ ਦੀ ਲੋੜ ਹੈ। ਠੀਕ ਹੈ, ਜੇ ਕੋਈ ਟ੍ਰੈਫਿਕ ਦੀ ਕੋਈ ਵਾਇਲੇਸ਼ਨ ਹੋ ਰਹੀ ਹੈ, ਇਹ ਨਹੀਂ ਮੈਂ ਕਹਿੰਦੀ ਕਿ ਟੋ ਨਹੀਂ ਕਰਨਾ ਚਾਹੀਦਾ, ਲੇਕਿਨ ਇਹ ਕੰਮ ਗੁੰਡਾਗਰਦੀ ਵਾਸਤੇ ਨਹੀਂ ਹੈਗਾ, ਪੈਸੇ ਕਮਾਉਣ ਵਾਸਤੇ ਨਹੀਂ ਹੈ, ਇਹ ਸਰਕਾਰਾਂ ਦਾ ਕੰਮ ਹੈ। ਪ੍ਰਸ਼ਾਸਨ ਚਲਾਏ, ਕਾਰਪੋਰੇਸ਼ਨ ਚਲਾਏ, ਲੇਕਿਨ ਆਪ ਦੇ ਚਹੇਤਿਆਂ ਨੂੰ ਇੱਕ ਕਮਾਈ ਦਾ ਇਹ ਸਾਧਨ ਬਣਾ ਦਿੱਤਾ ਜਾਏ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਗਾ। ਤੇ ਸਾਰੇ ਬਠਿੰਡੇ ਨੂੰ ਹੁਣ ਖੜ ਕੇ, ਜਿੱਥੇ ਅਸੀਂ ਦਿਨ ਰਾਤ ਇੱਕ ਕਰਕੇ ਇਸ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ, ਉਥੇ ਇਹ ਸਰਕਾਰ ਇਸ ਤਰੱਕੀ ਨੂੰ ਖਤਮ ਕਰਨ ਵਾਸਤੇ ਇਹੋ ਜਿਹੀ ਗੁੰਡਾਗਰਦੀ ਕਰਕੇ ਕਮਾਉਣ ਦਾ ਸਾਧਨ ਬਣਾ ਰਹੀ ਹੈ। ਮੈਂ ਕਹਿੰਦੀ ਬਿਲਕੁਲ ਲਾਨਤ ਹੈ, ਸ਼ਰਮ ਹੈ। ਤੇ ਜਿੱਥੇ ਆਵਾਜ਼ ਚੱਕਣ ਦੀ ਲੋੜ ਹੈ, ਆਵਾਜ਼ ਵੀ ਚੱਕਾਂਗੇ ਤੇ ਡਟ ਕੇ 100% ਤੁਹਾਡੇ ਨਾਲ ਖੜੇ ਸੀ, ਖੜੇ ਹਾਂ ਤੇ ਖੜੇ ਰਵਾਂਗੇ। ਇਸ ਗੁੰਡਾਗਰਦੀ ਨੂੰ ਖਤਮ ਕਰਨੀ ਬਹੁਤ ਜ਼ਰੂਰੀ ਹੈ। ਬਠਿੰਡੇ ਸ਼ਹਿਰ ਦੀ ਪਾਰਕਿੰਗ ਦਾ ਮੁੱਦਾ ਕਈ